ਚੱਕ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ 7-8 ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਡੱਬੀ ਵਹਿੜ ਵੀ ਹੈਗੀ ਆ, ਚਿੱਟੀ ਵੀ ਹੈਗੀ ਆ, ਕਾਲੀ ਜਰਸੀ ਵੀ ਹੈਗੀ ਆ, ਬਦਾਮੀ ਵਹਿੜ ਵੀ ਹੈਗੀ, ਲਗਭਗ ਸਾਰੀ ਵੰਨਗੀ ਹੈਗੀ ਆ। ਨਿੱਕੇ ਨਿੱਕੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ ਆਪਣਾ।
Phone number?
7717605242।
ਮੁੱਲ ਜਮਾਂ ਸਸਤੇ,
ਭਾ ਲੋੜ ਜੇ ਕਰ ਦਾਂਗੇ ਵੀਰੇ, ਜੇਬ ਦੀ ਗਾਂ ਹੋਊਗੀ ਹੈ।
ਇਹ ਤੋਂ ਸ਼ੁਰੂ ਕਰ ਲੈ ਫਿਰ।
ਹਾਂਜੀ, ਇਹ ਵੀਰੇ ਦੂਜਾ ਸੂਆ ਸੂੰਦੀ ਆ।
ਸਮਾਂ?
ਸਮਾਂ ਵੀਰੇ 5-4 ਦਿਨ ਹੀ ਲੈਂਦੀ ਆ, ਬਾਹਲੇ ਨਹੀਂ, ਹਫਤਾ ਮੰਨ ਕੇ ਲੈ ਜਾਓ।
ਅੱਛਾ, ਗੱਭਣਾ ਬੱਚਾ ਇਹਦਾ ਨਹੀਂ?
ਨਹੀਂ, ਇਹਦਾ ਨਹੀਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਜੀਹਤੋਂ ਲਈ ਆ, ਉਹਨਾਂ ਨੇ ਤਾਂ 20 ਦੱਸਿਆ, ਆਪਾਂ 18 ਕਿਲੋ ਮੰਨ ਕੇ ਲਈ ਵੀ 9 ਕਿਲੋ ਡੰਗ ਦਾ ਦੇਊਗੀ।
ਜਾਇਜ਼ ਮੁੱਲ।
ਇਹ ਵੀਰੇ ਦੇ ਦਿਆਂਗੇ 55,000 ਦੀ।
55,000 ਦੀ ਬਾਈ ਕਹਿੰਦਾ ਦੇ ਦੇਣੀ ਆ, ਪਰ ਵੈੜ ਦਾ ਕੱਦ ਕੁੱਦ ਬਹੁਤ ਵੱਡਾ, ਤੁਰੂ ਵੈੜ ਆਪ ਹੀ ਦੱਸੂ। 55,000 ਦੀ ਦੇ ਦੇਣੀ ਆ ਜਿਹਤੋਂ ਲਈ ਬਾਈ ਕਹਿੰਦਾ, ਅਗਲਾ ਤਾਂ ਕਹਿੰਦਾ 20 ਕਿਲੋ ਦੁੱਧ ਚੋਇਆ। 4-5 ਦਿਨਾਂ ਦੇ ਵਿੱਚ ਵਿੱਚ ਸੂਬੂ, ਤੁਸੀਂ ਹਫਤਾ ਮੰਨ ਲਓ। 18 ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲਓ। 9 ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ 18 ਕਿਲੋ। ਵਲ ਢਿੱਲਾਂ ਬਹੁਤ ਪਈਆਂ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। 55,000 ਦੀ ਦੇ ਦੇਣੀ ਆ। ਚਿੱਟੇ ਰੰਗ ਦੀ ਵੱਛੀ। ਦੋਸਤੋ, ਵੈੜ ਵੱਡੀ ਬਹੁਤ ਹੈ, ਅਗਲੇ ਨੇ ਸਾਂਭੀ ਨਹੀਂ। ਜੇ ਕਿਤੇ ਸੇਵਾ ਕੀਤੀ ਹੁੰਦੀ, ਲੱਖ ਰੁਪਈਏ ਦੀ ਵੈੜ ਸੀ ਅਗਲੀ, ਜੇ ਕਿਤੇ ਰਾਜੀ ਹੁੰਦੀ ਫੁੱਲ। ਮੈਂ ਉਹ ਕਹਿਣਾ ਕੋਈ ਭੈਣ ਭਰਾ ਗਲਤ ਵੀ ਨਾ ਮੰਨ ਜੇ। ਜੇ ਕੋਈ ਭੈਣ ਭਰਾ ਐਰਕੀ ਦਾ ਸੂਆ ਦੁੱਧ ਪੀ ਕੇ ਗਾਂਹ ਵਾਲੇ ਸੂਏ ਨੂੰ ਚੰਗੀ ਸੇਵਾ ਕਰ ਲੈਂਦਾ, ਫੁੱਲ ਰਾਜੀ ਕਰ ਲੈਂਦਾ। ਵੈੜ ਵੱਡੀ ਬਹੁਤ ਹੈ, ਕੱਲਾ ਇੱਕ ਹੀ ਕੱਚ ਆ ਕਿ ਰਾਜੀ ਘੱਟ ਆ। ਜੇ ਕਿਤੇ ਰਾਜੀ ਹੁੰਦੀ ਫਿਰ ਤੁਹਾਨੂੰ ਵੀ ਪਤਾ 55,000 ਦੀ ਤੁਹਾਨੂੰ ਵੀ ਕਿਹਨੇ ਦੇਣੀ ਸੀ। ਪਰ ਐਰਕੀ ਦਾ ਸੂਆ ਦੁੱਧ ਪੀ ਲੇ, ਆਉਂਦੇ ਸੂਏ ਨੂੰ ਦੁੱਗਣੇ ਪੈਸੇ ਕਰਨ ਵਾਲੀ ਹੈ ਵੈੜ, ਜੇ ਅਗਲਾ ਫੁੱਲ ਰਾਜੀ ਕਰ ਲੈਂਦਾ। ਐਰਕੀ ਸੂਆ ਦੁੱਧ ਪੀ ਲੇ, ਜਦੋਂ ਵੈੜ ਜਾਵੜੀ 6 ਕੁ ਮਹੀਨਿਆਂ 7 ਚ ਵੜ ਗਈ, ਮਗਰਲੇ 2-2.5 ਮਹੀਨੇ ਇਹਨੂੰ 4-5 ਗੱਟੇ, 4 ਕੁ ਗੱਟੇ ਫੀਡ ਦੇ 2.5 ਕੁ ਮਹੀਨਿਆਂ ਚ ਰੱਜ ਕੇ ਵਧੀਆ ਖਾ ਜਾਣੇ ਆ ਤੇ ਫੁੱਲ ਭਰ ਜੂਗੀ, ਦੁੱਗਣੇ ਪੈਸਿਆਂ ਦੀ ਆ ਅਗਲੇ ਸੂਏ ਨੂੰ ਤਿਆਰ ਹੋਈ। ਜਮਾਂ ਜਾਇਜ਼ ਮੁੱਲ 55 ਦੀ ਦੇ ਦੇਣੀ ਆ, ਵਿੱਚੋਂ ਮਾਣ ਤਾਣ ਹੋ ਜੂ। 2 ਨੰਬਰ ਤੇ ਆ ਜਾ।
2 ਨੰਬਰ ਆਹ ਵੀਰੇ, ਇਹ ਵੀ ਦੂਜਾ ਸੂਆ ਹੀ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ?
ਇਹ 5-4 ਦਿਨ ਲੈਂਦੀ ਹੈ ਵੀਰੇ।
ਦੁੱਧ?
ਦੁੱਧ ਯਾਰ ਵੀਰੇ ਜਿਹਤੋਂ ਲਈ ਆ, ਉਹਨਾਂ ਨੇ 17 ਕਿਹਾ, 16 ਮੰਨ ਕੇ ਅਗਲਾ ਲਈ।
ਮੱਝ ਵਰਗਾ ਦੁੱਧ ਨਾ।
ਹਾਂਜੀ, ਇਹ ਵੀਰੇ ਦੇ ਦਿਆਂਗੇ 52,000 ਦੀ, ਪੂਰੇ 50 ਦੀ ਹੀ ਦੇਵਾਂਗੇ ਵੀਰੇ ਬਸ।
ਜਾਇਜ਼ ਆ ਮੁੱਲ। ਪੂਰੇ 50 ਦੀ।
ਸਿੱਧੀਆਂ ਗੱਲਾਂ।
ਦੋਸਤੋ, ਜਿਹੜੀ ਇੱਕ ਨੰਬਰ ਜਾਤ ਵਾਲੀ ਵੈੜ ਏਡੀ ਲੈਣੀ ਹੋਵੇ, 30-35 ਹਜ਼ਾਰ ਦੀ ਕੱਲੀ ਵੱਛੀ ਆਉਂਦੀ ਆ ਅਫਸਰ ਇੱਕ ਨੰਬਰ ਵੈੜ ਵਾਲੀ। ਆ ਦੇ ਦੇਣੀ ਪੂਰੇ 50 ਦੀ, ਜਿਹਤੋਂ ਲਈ ਆ। 17 ਕਿਲੋ ਦੁੱਧ ਬਾਈ ਦੱਸਦਾ ਕਿ ਅਗਲੇ ਕਹਿੰਦੇ ਅਸੀਂ ਚੋਇਆ। ਕਾਲੇ ਰੰਗ ਦੀ ਜਰਸੀ ਆ, ਮੱਝਾਂ ਵਰਗਾ ਦੁੱਧ ਹੋਊ।
5-4 ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜੂਗੀ। 50,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਹੋਊ, ਮੋਟਾ ਮੋਟਾ ਥਾਣ ਹੈ। ਮੱਝ ਲਓਗੇ ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦੀ ਆਉਂਦੀ ਹੈ। ਮਾੜੇ ਬੰਦੇ ਦੀ ਤਾਂ ਰੇਂਜ ਤੋਂ ਮੱਝ ਬਾਹਰ ਹੋਈ ਫਿਰਦੀ ਆ। ਚੰਗੇ ਬੰਦੇ ਨੂੰ ਤਾਂ ਚਲੋ ਕੋਈ ਫਰਕ ਨਹੀਂ ਪੈਂਦਾ, ਉਹ ਭਾਵੇਂ ਲੱਖ ਦੀ ਮੱਝ ਲੈ ਲੇ, 2 ਦੀ ਲੈ ਲੇ, ਭਾਵੇਂ 4 ਲੱਖ ਦੀ ਲੈ ਲੇ, ਪਰ ਮੈਂ ਦਰਮਿਆਨੇ ਬੰਦੇ ਦੀ ਗੱਲ ਕਰ ਰਿਹਾ। ਮੱਝਾਂ ਵਰਗਾ ਦੁੱਧ ਉਹ ਇਹਨਾਂ ਸਾਰੀਆਂ ਵਹਿੜਾਂ ਦਾ। ਇਹ ਤੇ ਆ ਜਾ 3 ਨੰਬਰ ਤੇ।
3 ਨੰਬਰ ਵੀਰੇ ਦੂਜਾ ਸੂਆ ਸੂੰਦੀ ਹੈ ਵੈੜ ਇਹ। ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ, ਜਿੰਨੀ ਕਹਿ ਲਾ ਉਹ ਨਵਾਂ ਹੀ ਆ।
ਕਿੰਨੇ ਕੁ ਦਿਨ ਲੈ ਜੂ
ਇਹ ਵੀਰੇ ਦਿਨ ਇਹ ਤਿਆਰ ਹੀ ਆ, ਅੱਜ ਨਾ ਕੱਲ੍ਹ ਨੂੰ।
ਦੁੱਧ?
ਦੁੱਧ ਵੀਰੇ ਯਾਰ ਇਹ ਜੀ ਤੋਂ ਲਈ ਆ, ਉਹਨਾਂ ਨੇ 18 ਕਿਹਾ, 17 ਮੰਨ ਕੇ ਲੈ ਜਾਏਗਾ। ਚੌਗੀ ਆ ਮੂਹਰੋਂ ਵੀਰੇ, ਚਾਰ ਦੰਦ।
ਕੱਢ ਬਾਹਰ। ਮੂੰਹ ਤੋਂ ਚਾਰ ਦੰਦ ਹੈ। ਦੂਜੇ ਸੂਏ ਸੂੰਦੀ ਆ, ਫਿਰ ਪਹਿਲੇ ਸੂਏ ਖੀਰੀ ਸੂਈ ਹੋਊਗੀ। ਹੁਣ ਇਹ ਚਾਰ ਦੰਦ, ਚੌਗੀ ਵੈੜ, ਦੂਜਾ ਸੂਆ, ਨਵਾਂ ਹਾਣ ਵੈੜ ਆ ਦੋਸਤੋ। ਮੱਝਾਂ ਵਰਗਾ ਦੁੱਧ ਹੋਊ, ਤਿਆਰ ਹੀ ਆ ਬਾਈ ਕਹਿੰਦਾ।
ਥਣ ਵੀ ਵੀਰੇ ਚੰਗਾ ਲੱਗਾ।
ਹਾਂ, ਮੋਟਾ ਮੋਟਾ ਥਾਣ ਆ, 17-18 ਕਿਲੋ ਬਾਈ ਦੱਸਦਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ। ਦੂਜੇ ਸੂਏ ਹੁਣ ਸੂਣ ਨੂੰ ਤਿਆਰ ਆ। ਹਲਕੀ ਜੀ ਵਲ ਢਿੱਲ ਹੈਗੀ, ਇੰਨੀ ਕੁ ਵਲ ਢਿੱਲ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਾਣ ਆ। ਜਿਹੜੀ 2 ਨੰਬਰ ਤੇ ਵਹਿੜ ਵਿਖਾਈ ਆ, ਉਹਦੇ ਨਾਲੋਂ ਵੀ ਇਹਦੀ ਫੈਟ ਵੱਧ ਆਊਗੀ। ਜਿਹੜੀ 2 ਨੰਬਰ ਤੇ ਤੁਸੀਂ ਕਾਲੀ ਜਰਸੀ ਵੇਖੀ, ਉਹਦੇ ਨਾਲੋਂ ਵੀ ਇਹਦੀ ਫੈਟ ਵੱਧ ਆਊ, ਕਿਉਂਕਿ ਸੂਲ ਇਹਦੀ ਸਾਹੀਵਾਲ ਵਾਲੀ ਤੇ ਗਿਰਜੇ ਵਾਲੀ ਆ। ਮੱਥਾ ਵੀ ਚੌੜਾ ਗੈਰ ਵਾਲਾ, ਕ੍ਰੋਸ ਅੰਗ ਹੈ। ਗੈਰ ਹੋਊਗੀ, ਸਾਹੀਵਾਲ ਹੋਊਗੀ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ। ਜਰਸੀ ਦੇ ਮੁਕਾਬਲੇ ਫੈਟ ਵੱਧ ਆਉਂਦੀ ਆ। ਬਾਕੀ ਥਣ ਵੀ ਇਹਦਾ ਮੋਟਾ ਹੈ, ਸਾਹੀਵਾਲ ਤੇ ਗੈਰ ਦਾ ਕ੍ਰੋਸ ਜਿਹਾ।
ਸੀਲ ਠੰਡੀ ਦਾ ਬਾਹਲੀ ਬਾਹਲੀ ਜ਼ਿਆਦੇ,
ਸੀਲ ਠੰਡੀ ਤਾਂ ਬਾਈ ਕਹਿੰਦਾ ਬਾਹਲੀ ਜ਼ਿਆਦੇ ਆ।
ਜਿੰਨੀ ਕਹਿ ਲਾ ਓਨਾ ਝੂਠ ਹੀ ਆ ਵੀਰੇ।
ਕਿੰਨੇ ਦੀ ਕਿਹਾ?
ਇਹ ਵੀਰੇ 52 ਦੀ ਦੇ ਦਿਆਂਗੇ,
52 ਦੀ। ਛੱਡ ਦਈਏ 1000, 51 ਦੀ ਦੇ ਦਈਏ।
ਪੂਰੇ 50 ਦੀ ਦੇਵਾਂਗੇ ਵੀਰੇ, ਉਦੋਂ ਤਾਂ ਛੋੜ ਹੀ ਹੋਊਗੀ ਉਹਦੇ ਚੋਂ ਬਸ, ਸਿੱਧੀਆਂ ਹੀ ਗੱਲਾਂ ਆਪਣੇ।
ਚਲੋ ਜੀ, ਬਾਈ ਕਹਿੰਦਾ 52 ਦੀ ਦੇਵਾਂਗੇ, ਮੈਂ ਕਿਹਾ 1000 ਕੇ ਛੱਡ ਦੇ। ਬਾਈ ਕਹਿੰਦਾ ਪੂਰੇ 50 ਦੀ ਦੇਵਾਂਗੇ, ਉਹਦੇ ਚੋਂ ਛੋੜ ਕਰੂੰ 50 ਦੇ ਵਿੱਚੋਂ। ਬੇਫਿਕਰ ਹੋ ਕੇ ਆ ਜਾਓ। ਮੱਝ ਵਰਗਾ ਦੁੱਧ ਆਊ, ਲੇਟ ਵਰਗਾ, ਪੂਰੀ ਵੱਡੀ ਵੈੜ, ਮੂੰਹ ਤੋਂ ਚਾਰ ਦੰਦ, ਨਵਾਂ ਹਾਣ ਵੱਛੀ ਆ। ਦੂਜੇ ਪਹਿਲੇ ਸੂਏ ਖੀਰੀ ਸੂਈ ਹੋਊ, ਦੂਜੇ ਸੂਏ ਹੁਣ ਚਾਰ ਦੰਦ ਸੂੰਦੀ ਆ। 4 ਨੰਬਰ।
4 ਨੰਬਰ ਵੀਰੇ ਪਹਿਲਣ ਵੱਛੀ ਹੈ, ਇਹ ਦਿਨ ਲੈਂਦੀ ਹੈ 10। ਇਹ ਹੋ ਸਕਦਾ ਮੈਂ ਵੇਖੀ ਨਹੀਂ, ਭਰੀ ਹੋਈ ਹੋਵੇ, ਐਵੇਂ ਕਹਿੰਦੇ।
ਠੀਕ ਹੈ।
ਇਹ ਦੇ ਦਿਆਂਗੇ ਆਪਾਂ ਵੀਰੇ 42,000 ਦੀ।
42,000। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਪਹਿਲੇ ਸੂਏ ਦੇਣਾ ਚਾਹੀਦਾ ਇਹਨੂੰ 15 ਕਿਲੋ।
ਵੈੜ ਵੱਡੀ ਆ, ਦੂਜੀਆਂ ਜਿੱਡਾ ਹੀ ਕੱਦ ਇਹਦਾ। ਇਹ ਪਹਿਲਾਂ ਨਾ 10 ਦਿਨਾਂ ਦੀ ਕੱਚੀ ਆ, ਦੁੱਧ 15-16 ਚਾਹੀਦਾ ਦੇਣਾ। ਦੇ ਦੇਣੀ ਕਿੰਨੇ ਦੀ ਇਹ?
ਇਹ ਵੀਰੇ 42 ਦੀ ਦੇ ਦਿਆਂਗੇ।
42 ਦੀ ਦੇ ਦੇਣੀ ਆ, ਵਿੱਚੋਂ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ। ਬੇਫਿਕਰ ਹੋ ਕੇ ਆ ਜਾਓ, ਜਿੰਨਾ ਕੁ ਤੁਹਾਡਾ ਗੱਡੀ ਦਾ ਕਿਰਾਇਆ ਭਾੜਾ ਲੱਗਣਾ ਓਨਾ ਕੁ ਮਾਨ ਤਾਨ।
ਕੱਦ ਵੀ ਆ, ਜਾਨ ਵੀ ਬਹੁਤ ਆ, ਬਸ ਕੱਲੀ ਕੱਚੀ ਕੱਚੀ 10 ਦਿਨਾਂ ਦੀ।
ਹਾਂ, 10 ਦਿਨਾਂ ਦੀ ਕੱਚੀ ਆ, ਕੱਦ ਵੱਡਾ, ਵਜਨ ਬਹੁਤ ਆ, ਕ੍ਰੋਸ ਅੰਗ ਆ, ਠੰਡੀ ਸੀਲ ਪੂਰੀ ਆ, ਮੋਟਾ ਮੋਟਾ ਥਾਣ ਆ, ਵਲ ਢਿੱਲਾਂ ਪਈਆਂ ਬਹੁਤ, 8-10 ਦਿਨ ਵਧੀਆ ਸਾਂਭ ਲਓਗੇ।
ਹਾਂ, ਠੰਡੀ ਸੀਲ ਫੁੱਲ ਆ ਵੀਰੇ।
ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਵੈੜ 1 ਨੰਬਰ ਵੀ ਪੂਰੀ ਚੰਗੀ ਹੈ, 2 ਨੰਬਰ ਵੀ ਚੰਗੀ ਹੈ, 3 ਨੰਬਰ ਮੈਨੂੰ ਥੋੜੀ ਜ਼ਿਆਦਾ ਚੰਗੀ ਲੱਗੀ, ਇਹਦੀ ਫੈਟ ਬਹੁਤ ਆਊਗੀ 3 ਨੰਬਰ ਦੀ। ਮੁੱਲ ਵੀ ਜਾਇਜ਼ ਹੀ ਆ, 50 ਦੀ ਦੇ ਦੇਣੀ ਆ, ਮੋਟਾ ਮੋਟਾ ਥਾਣ ਆ, ਦੁੱਧ 17-18 ਕਿਲੋ ਬਾਈ ਦੱਸਦਾ ਪਿਆ ਜੂ। 3 ਨੰਬਰ।
2 ਨੰਬਰ 17 ਕਿਲੋ, 1 ਨੰਬਰ 18 ਕਿਲੋ ਪਿਆ ਜੂ ਬਾਈ ਕਹਿੰਦਾ। 20 ਕਿਲੋ ਦੁੱਧ ਦੱਸਿਆ ਚਿੱਟੀ ਦਾ, ਆਹ ਦੇ ਪਿਆ ਜੂ 15 16। ਸੀਲ ਸਾਊ ਪੂਰੀ ਆ, 10 ਦਿਨਾਂ ਦੀ ਕੱਚੀ, ਕੱਲੀ ਕੱਚੀ ਕੱਚੀ ਆ। ਪਹਿਲਣ ਵੱਛੀ 42 ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਅੱਗੇ ਜਰਸੀ ਕੱਢ ਬਾਹਰ।
ਜਰਸੀ ਵੀਰੇ।
ਦੋਸਤੋ, ਜਰਸੀ ਬਰੀਡ ਦੀ 5 ਨੰਬਰ ਤੇ ਤੁਸੀਂ ਵਹਿੜ ਵੇਖ ਰਹੇ ਆ। ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ, ਕਿੰਨਾ?
ਵੀਰੇ ਦੂਜਾ ਹੀ ਸੂੰਦੀ ਆ।
ਦੁੱਧ ਦੁੱਧ ਬਾਅਦ?
ਪਹਿਲੇ ਕਹੀ ਜਾਵਾਂ। ਦੁੱਧ ਵੀਰੇ ਯਾਰ ਜਿਹਤੋਂ ਲਈ ਆ ਉਹਨੇ 17 ਕਿਹਾ, ਇੰਨਾ ਹੀ ਆਪਾਂ ਕਹਿ ਕੇ ਦੇਵਾਂਗੇ।
ਜਿਹਤੋਂ ਲਈ ਆ ਬਾਈ ਕਹਿੰਦਾ ਅਗਲੇ ਨੇ 17 ਕਿਹਾ, ਇੰਨਾ ਕਹਿ ਕੇ ਦੇਵਾਂਗੇ। ਦਿਨ 4-5 ਲੈ ਜੂ।
4-5 ਵੀਰੇ, ਵੱਛੀ ਵੀ ਚੰਗੀ ਆ, ਬੂਥੀ ਦੀ ਸੋਹਣੀ ਆ।
ਹਾਂ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਜਰਸੀ ਬਰੀਡ।
ਚੰਗੀ ਵੱਛੀ ਆ।
ਹਾਂ, ਕੱਦ ਕਾਠ ਪੂਰਾ। ਹਾਂ, ਨਿੱਕੀ ਗੋਡੇ ਕੀ ਜਿੱਡੀ ਜਰਸੀ ਨਹੀਂ। ਜਾਇਜ਼ ਜਿਹਾ ਮੁੱਲ।
ਇਹ ਵੀਰੇ ਯਾਰ 57 ਦੀ, 56,000 ਦੀ ਦੇਵਾਂਗੇ।
56 ਦੀ, 56 ਦੀ ਬਾਈ ਕਹਿੰਦਾ ਦੇਵਾਂਗੇ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਪੂਰੀ ਕੱਦ ਵਾਲੀ ਜਰਸੀ, ਬਦਾਮੀ ਰੰਗ ਦੀ, ਮੋਟਾ ਮੋਟਾ ਥਾਣ ਆ, ਦਿਨ 4-5 ਲੈ ਜੂ। ਚਾਰਾਂ ਪੰਜਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਜਰਸੀ ਬਰੀਡ। ਇਹ ਤੇ ਆ ਜਾ 6 ਨੰਬਰ ਤੇ ਹਰਦੇਵ।
6 ਨੰਬਰ ਵੀ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਇਹਨੂੰ ਦੇਣਾ ਚਾਹੀਦਾ 15-16 ਕਿਲੋ।
ਦੂਜਾ ਸੂਆ, 15-16 ਕਿਲੋ ਦੁੱਧ ਪਿਆ ਜੂ। ਭਾਰੀ ਭੂਰੀ ਬਹੁਤ ਆ, ਦਿਨ ਵੀ ਮੇਰੇ ਹਿਸਾਬ ਨਾਲ ਦੋ ਚਾਰ ਹੀ ਲਊ।
ਦੋ ਚਾਰ ਹੀ, ਬਾਹਲੇ ਨਹੀਂ।
ਹਾਂ, ਭਾਰੀ ਭੂਰੀ ਬਹੁਤ ਆ, ਦੋ ਚਾਰ ਹੀ ਦਿਨ ਲਊ। ਗੁਲਾਬੀ ਥਣ, ਮੋਟਾ ਮੋਟਾ, 15-16 ਆਰਾਮ ਨਾਲ ਦੁੱਧ 16-17 ਪਿਆ ਜੂ।
ਬਹੁਤ ਆ ਵੀਰੇ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਦੇ ਦਿਆਂਗੇ ਆਪਾਂ 43,000 ਦੀ।
43,000 ਚੋਂ ਮਾਨ ਤਾਨ ਹੋ ਜੂ, 1000 ਛੱਡ ਦੂ, ਕੋਈ ਗੱਲ ਨਹੀਂ, 42 ਦੀ ਦੇ ਦੂ, ਆ ਜਾਓ ਬੇਫਿਕਰ ਹੋ ਕੇ। 1000 ਵਿੱਚੋਂ ਛੱਡ ਦੂ, 42 ਦੀ ਦੇ ਦੂ। ਦੁੱਧ 16-17 ਇੱਥੇ ਪਿਆਉਣ ਦਾ ਹੱਕ ਬਣਦਾ, ਦੋ ਚਾਰਾਂ ਦਿਨਾਂ 'ਚ ਹੀ ਸੂ ਪੈਣਾ ਤਿਆਰ ਹੀ ਮਨ।
ਵੈੜਾਂ ਵੀ ਚੰਗੀਆਂ ਵੀਰੇ।
ਹਾਂ, ਵੈੜਾਂ ਵੀ ਚੰਗੀਆਂ, ਕੋਈ ਸ਼ੱਕ ਨਹੀਂ, ਵੈੜਾਂ ਵੀ ਚੰਗੀਆਂ, ਮੁੱਲ ਵੀ ਫਿਰ ਜਾਇਜ਼ ਹੀ ਆ। ਇਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਜਾਨਵਰ ਦੇਣਾ ਵੀ ਕਿਹਨੇ ਆ। ਜਰਸੀ ਵੀ ਚੰਗੀ ਆ 5 ਨੰਬਰ, ਇਹ 6 ਨੰਬਰ ਵੀ ਚੰਗੀ ਆ, ਆਹ 1 ਨੰਬਰ ਵੀ ਚੰਗੀ ਆ, 2 ਨੰਬਰ ਵੀ ਚੰਗੀ ਆ, 3 ਨੰਬਰ ਤਾਂ ਮੈਨੂੰ ਬਾਹਲੀ ਚੰਗੀ ਲੱਗੀ ਸਾਰੀਆਂ ਨਾਲੋਂ। ਗਿਰ ਤੇ ਸਾਹੀਵਾਲ ਦਾ ਕ੍ਰੋਸ ਜਿਹਾ, ਸੀਲ ਸਾਊ ਸਾਰੇ ਨਗ ਫੁੱਲ ਐ। ਇਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਜਾਨਵਰ ਵਿਖਾਤੇ ਆ, ਜਮਾਂ ਜਾਇਜ਼ ਮੁੱਲ ਦੇ। ਸੀਲ ਸਾਊ ਫੁੱਲ ਆ, ਜਿਹੜਾ ਜਾਨਵਰ ਮਰਜ਼ੀ ਲੈ ਲਓ, ਜਮਾਂ ਜਾਇਜ਼, ਛੋਟੇ ਛੋਟੇ ਭਾਅ। 1 ਨੰਬਰ ਡੱਬੀ ਆ, ਦੂਜੀਆਂ ਦਾ ਸਾਰੀਆਂ ਦਾ ਦੁੱਧ ਮੱਝਾਂ ਵਰਗਾ ਆਊ, ਫੈਟ ਚੰਗੀ ਆਊ। ਦਿਨ ਗਰਮੀ ਦੇ ਆ ਗਏ, ਗਰਮੀ ਰਹਿਤ ਜਾਨਵਰ ਆ ਸਾਰੇ। ਜਾਇਜ਼ ਜਿਹੀ ਕੀਮਤ ਦੀਆਂ ਛੇ ਵਹਿੜਾਂ, ਬਿਲਕੁਲ ਸਸਤੇ ਮੁੱਲ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।